Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲੇ ਤੇ ਦੱਸੋ ਵੀ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਦੇ ਫਿਰੌਤੀ ਮਾਮਲੇ ਦੇ ਵਿੱਚ ਕਿਹੜੀਆਂ-ਕਿਹੜੀਆਂ ਗ੍ਰਿਫਤਾਰੀਆਂ ਹੋਈਆਂ ਨੇ?
ਇਹ ਜੀ ਗੁਰਲਾਲ ਸਿੰਘ ਨਾਂ ਦਾ ਖਿਡਾਰੀ ਆ, ਤਰਨ ਤਾਰਨ ਤੋਂ ਖਬਰ ਆਈ ਆ। ਇਹਦੇ ਵੱਲੋਂ ਕੁਝ ਦਿਨ ਪਹਿਲਾਂ ਤੇ ਇਹਦੇ ਸਾਥੀਆਂ ਦੇ ਵੱਲੋਂ ਮਿਲ ਕੇ ਇੱਕ ਡਾਕਟਰ ਦੇ ਕੋਲੋਂ ਤੇ ਫਿਰੌਤੀ ਮੰਗੀ ਗਈ ਸੀਗੀ ਜੀ 30 ਲੱਖ ਰੁਪਏ ਦੀ। ਡਾਕਟਰ ਦਾ ਨਾਮ ਵੀ ਸਾਹਮਣੇ ਆਇਆ ਜੀ, ਡਾਕਟਰ ਹੈਗਾ ਯੁਵਰਾਜ ਨੰਦਾ ਤੇ ਇਹ ਇੱਕ ਪ੍ਰਾਈਵੇਟ ਹਸਪਤਾਲ ਚਲਾਉਂਦਾ। ਉਹਨੂੰ ਫੋਨ ਦੇ ਉੱਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਵੀ ਜੇ 30 ਲੱਖ ਰੁਪਈਆ ਨਾ ਦਿੱਤਾ ਤਾਂ ਫਿਰ ਤੈਨੂੰ ਮਾਰ ਦੇਣਾ। ਉਹਨੇ ਪੈਸੇ ਦੇਣ ਤੋਂ ਮਨਾ ਕਰਤਾ ਤੇ ਕੁਝ ਦਿਨ ਪਹਿਲਾਂ ਗੁਰਲਾਲ ਸਿੰਘ ਤੇ ਇਹਦੇ ਹੋਰ ਜਿਹੜੇ ਸਾਥੀ ਆ ਉਹਨਾਂ ਦੇ ਵੱਲੋਂ ਡਾਕਟਰ ਦੇ ਘਰ ਦੇ ਮੂਹਰੇ ਫਾਇਰਿੰਗ ਕੀਤੀ ਗਈ ਤੇ ਹੁਣ ਪਤਾ ਲੱਗਾ ਜੀ ਗੁਰਲਾਲ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਯਾਨੀ ਕਿ ਇੰਟਰਨੈਸ਼ਨਲ ਕਬੱਡੀ ਖਿਡਾਰੀ ਦਾ ਗੁਰਲਾਲ ਸਿੰਘ ਆ, ਇਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ 5 ਹਾਲੇ ਤੱਕ ਮੁਲਜ਼ਮ ਫਰਾਰ ਆ। ਇਹਨਾਂ ਪੰਜਾਂ ਦੇ ਵਿੱਚ ਵੀ 3 ਕਬੱਡੀ ਖਿਡਾਰੀ ਆ ਤੇ ਵੇਹਨੇ ਭਾਈ ਉਹ ਕਦੋਂ ਫੜੇ ਜਾਂਦੇ ਆ। ਮਾਮਲਾ ਇਹ ਲੋਪੋਕੇ ਥਾਣਾ ਖੇਤਰ ਦੇ ਪਿੰਡ ਭੀਲੋਵਾਲ ਨਾਲ ਸੰਬੰਧਿਤ ਹੈਗਾ ਜੀ।
ਅੱਛਾ, ਕੇਜਰੀਵਾਲ ਸਾਹਿਬ ਹੁਣ ਦਿੱਲੀ ਤੋਂ ਹਾਰ ਕੇ ਆ ਕੇ ਪੰਜਾਬ 'ਚ ਡੇਰੇ ਲਾਈ ਬੈਠੇ ਆ, ਕਹਿੰਦੇ ਜੇ ਲੁਧਿਆਣੇ ਵਾਲੀ ਸੀਟ ਆਪ ਜਿੱਤ ਗਈ ਤਾਂ ਕੇਜਰੀਵਾਲ ਤੋਂ ਖਹਿੜਾ ਛੁੱਟ ਜਾਏਗਾ। ਇਹਦੇ ਬਾਰੇ ਕੀ ਖਬਰਾਂ ਨੇ?
ਦੇਖੋ ਜੀ, ਇੱਕ ਤਾਂ ਗੱਲ ਬੜੀ ਕਲੀਅਰ ਆ ਵੀ ਜਿਹੜੇ ਐਗਜ਼ਿਟ ਪੋਲ ਦੇ ਨਤੀਜੇ ਆਏ ਆ ਉਹਦੇ ਵਿੱਚੋਂ ਬਹੁਤਿਆਂ ਦੇ ਵਿੱਚ ਸਿਰਫ ਸੰਜੀਵ ਅਰੋੜਾ ਜਿਹੜੇ ਕਿ ਰਾਜ ਸਭਾ ਦੇ ਮੈਂਬਰ ਆ ਉਹ ਜੇਤੂ ਦਿਖਾਏ ਗਏ ਆ। ਮੈਂ ਨਹੀਂ ਇਹ ਗੱਲ ਕਹਿੰਦਾ, ਕੋਈ ਉਲਾਰਵਾਦੀ ਗੱਲ ਨਹੀਂ। ਜੇ ਆਪਾਂ ਅੱਜ ਐਵੇਂ ਗੱਲ ਕਰੀਏ ਕਿ ਫਲਾਣਾ ਜਿੱਤ ਹੀ ਜਾਣਾ ਤੇ 23 ਵੀ ਤਾਂ ਪਰਸੋਂ ਹੀ ਆ, ਪਰਸੋਂ ਚੌਥਾ, ਤੇ ਉਦੋਂ ਪਤਾ ਲੱਗ ਜਾਣਾ। ਪਰ ਗੱਲ ਇਹ ਜੀ ਕਿ ਬਹੁ ਗਿਣਤੀ ਜਿਹੜੇ ਨਤੀਜੇ ਆ ਉਹ ਇਹ ਗੱਲ ਕਹਿੰਦੇ ਆ ਐਗਜ਼ਿਟ ਪੋਲ ਦੇ ਕਿ 70% ਕਹਿੰਦੇ ਵੀ ਭਾਈ ਡਾਕਟਰ ਜਿਹੜੇ ਸੰਜੀਵ ਅਰੋੜਾ ਹੋਰੀ ਜਿੱਤਣੇ ਆ ਤੇ 30% ਆਸ਼ੂ ਦੇ ਪੱਖ ਦੇ ਵਿੱਚ ਆ। ਵੀ ਇਹਨੇ ਕੀ ਬਣਦਾ, ਪਰ ਜਾਣ ਕੇ ਇਹ ਮਿਲੀ ਆ ਵੀ ਸੰਜੀਵ ਅਰੋੜਾ ਦੇ ਲਈ ਤੇ ਕੈਬਨਿਟ ਦੇ ਵਿੱਚ ਥਾਂ ਪੱਕੀ ਆ। ਇਹ ਗੱਲ 100 ਦੇ ਵਿੱਚੋਂ 99.9% ਤੈਅ ਆ ਵੀ ਭਾਈ ਸੰਜੀਵ ਅਰੋੜਾ ਨੂੰ ਕੈਬਨਿਟ ਦੇ ਵਿੱਚ ਮੰਤਰੀ ਲਿਆ ਜਾਣਾ, ਕਿਉਂਕਿ ਬੰਦਾ ਰਾਜ ਸਭਾ ਦਾ ਮੈਂਬਰ ਹੋਵੇ, ਵਿਧਾਨ ਸਭਾ ਦਾ ਮੈਂਬਰ ਬਣਨ ਦੇ ਵਿੱਚ ਤਾਂ ਡਿਮੋਸ਼ਨ ਆ, ਉਹਦੀ ਪ੍ਰਮੋਸ਼ਨ ਤਾਂ ਹੈ ਨਹੀਂ। ਇਸ ਕਰਕੇ ਡਿਪਟੀ ਸੀਐਮ ਜਾਂ ਕੋਈ ਹੋਰ ਚੰਗਾ ਵੱਡਾ ਅਹੁਦਾ ਵਿਭਾਗ ਆ ਜਿਹੜਾ ਉਹ ਉਹਨਾਂ ਦੀ ਝੋਲੀ ਦੇ ਵਿੱਚ ਪੈਣਾ। ਤੇ ਇਹ ਵੀ ਗੱਲ 100 ਦੇ ਵਿੱਚੋਂ 90% ਤੈਅ ਆ ਵੀ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਪੰਜਾਬ ਦੇ ਵੱਲੋਂ ਰਾਜ ਸਭਾ ਦੇ ਮੈਂਬਰ ਹੋਣਗੇ। ਸੋ ਵੇਹਨੇ ਕੀ ਬਣਦਾ, ਪਰ ਹੌਲੀ ਹੌਲੀ ਪੰਜਾਬ ਦੇ ਵਿੱਚ ਦਿੱਲੀ ਵਾਲਿਆਂ ਦਾ ਹੱਥ ਵਧੀ ਜਾਂਦਾ, ਪੰਜਾਬ ਦੇ ਲੋਕ ਸਭ ਕੁਝ ਦੇਖੀ ਜਾਂਦੇ ਆ, ਪਰ ਸੂਬੇ ਦੀ ਸਰਕਾਰ ਤੇ ਸੂਬੇ ਦੇ ਵਿਧਾਇਕ ਚੁੱਪ ਚੁੱਪ ਹੋਏ ਬੈਠੇ।
ਅਮਿਤ ਸ਼ਾਹ ਦੇ ਅੰਗਰੇਜ਼ੀ ਵਾਲੇ ਬਿਆਨ ਦੇ ਬਾਰੇ 'ਚ ਰਾਹੁਲ ਗਾਂਧੀ ਨੇ ਕੀ ਕਿਹਾ?
ਦੇਖੋ, ਮੈਨੂੰ ਲੱਗਦਾ ਵੀ ਅਮਿਤ ਸ਼ਾਹ ਹੋਰਾਂ ਦਾ ਇਹ ਬਿਆਨ ਆ ਜਿਹੜਾ ਉਹ ਆਪਣੀ ਥਾਂ ਦੇ ਉੱਤੇ ਗੈਰਵਾਜਬ ਆ। ਭਾਰਤ ਦੇ ਗ੍ਰਹਿ ਮੰਤਰੀ ਸਾਹਿਬ ਨੇ ਗੱਲ ਕਹੀ ਆ ਵੀ ਕੁਝ ਸਾਲ ਬਾਅਦ ਦੇਸ਼ ਦੇ ਵਿੱਚ ਅੰਗਰੇਜ਼ੀ ਬੋਲਣ ਵਾਲਿਆਂ ਨੂੰ ਸ਼ਰਮ ਆਊਗੀ, ਕਿਉਂਕਿ ਦੇਸ਼ ਦੀਆਂ ਭਾਸ਼ਾਵਾਂ ਨੂੰ ਪਿਆਰ ਕਰਨ ਵਾਲੇ ਸਮਾਜ ਦਾ ਨਿਰਮਾਣ ਹੁਣ ਛੇਤੀ ਹੋਣ ਵਾਲਾ। ਦੇਸ਼ ਦੇ ਸੱਭਿਆਚਾਰ ਤੇ ਸੰਸਕ੍ਰਿਤੀ ਨੂੰ ਸਮਝਣ ਵਾਸਤੇ ਆਪਣੀਆਂ ਭਾਸ਼ਾਵਾਂ ਦਾ ਗਿਆਨ ਹੋਣਾ ਜ਼ਰੂਰੀ ਹੈ ਤੇ ਭਾਸ਼ਾਵਾਂ ਸਾਡੇ ਸੱਭਿਆਚਾਰ ਦਾ ਗਹਿਣਾ। ਦੇਖੋ, ਭਾਸ਼ਾਵਾਂ ਸਾਡੇ ਸੱਭਿਆਚਾਰ ਦਾ ਗਹਿਣਾ, ਇਹਦੇ ਵਿੱਚ ਕੋਈ ਦੋ ਰਾਇ ਨਹੀਂ। ਆਪਣੀ ਮਾਂ ਬੋਲੀ ਨੂੰ ਪਿਆਰ ਕਰਨਾ ਹੀ ਚਾਹੀਦਾ, ਇਹ ਮਾਂ ਬੋਲੀ ਨੂੰ ਪਿਆਰ ਕਰਨੇ ਵਾਲੇ ਹੀ ਚੰਗੇ ਆ।
ਪਰ ਗੱਲ ਇਹ ਜੀ ਕਿ ਦੁਨੀਆ ਭਰ ਦੀਆਂ ਹੋਰ ਜ਼ਬਾਨਾਂ ਸਿੱਖਣ ਦੇ ਉੱਤੇ ਵੀ ਕੋਈ ਇਤਰਾਜ਼ ਨਹੀਂਗਾ। ਤੁਸੀਂ ਭਾਵੇਂ ਫਰੈਂਚ ਸਿੱਖੋ, ਭਾਵੇਂ ਕੋਈ ਹੋਰ ਸਿੱਖੋ, ਭਾਵੇਂ ਅੰਗਰੇਜ਼ੀ ਸਿੱਖੋ, ਭਾਵੇਂ ਨਾ ਸਿੱਖੋ, ਤੁਹਾਡੀ ਮਰਜ਼ੀ ਹੈ। ਕੰਨੜ ਸਿੱਖੋ, ਤਾਮਿਲ ਸਿੱਖੋ। ਪਰ ਗੱਲ ਇਹ ਜੀ ਕਿ ਆਹ ਜਿਹੜਾ ਵੇਰਵਾ ਅੱਜ ਆਇਆ ਵੀ ਰਾਹੁਲ ਗਾਂਧੀ ਨੇ ਟਿੱਪਣੀ ਕੀਤੀ ਆ, ਉਹ ਕਹਿੰਦੇ ਅੰਗਰੇਜ਼ੀ ਬੰਨ ਨਹੀਂ ਹੈਗਾ, ਇਹ ਪੁਲ ਆ। ਅੰਗਰੇਜ਼ੀ ਸ਼ਰਮ ਨਹੀਂ ਹੈਗੀ, ਇਹ ਤਾਕਤ ਹੈ। ਅੰਗਰੇਜ਼ੀ ਜੰਜੀਰ ਨਹੀਂ ਹੈਗੀ, ਜੰਜੀਰ ਤੋੜਨ ਦਾ ਔਜ਼ਾਰ ਆ। ਬੀਜੇਪੀ ਤੇ ਆਰਐਸਐਸ ਵਾਲੇ ਨਹੀਂ ਚਾਹੁੰਦੇ ਕਿ ਭਾਰਤ ਦਾ ਗਰੀਬ ਬੱਚਾ ਅੰਗਰੇਜ਼ੀ ਸਿੱਖੇ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਤੁਹਾਨੂੰ ਸਵਾਲ ਪੁੱਛੇ ਜਾਣ, ਅੱਗੇ ਵਧੋ, ਤੁਸੀਂ ਬਰਾਬਰੀ ਕਰੋ। ਅੱਜ ਦੀ ਦੁਨੀਆ ਦੇ ਵਿੱਚ ਉਹ ਕਹਿੰਦੇ ਅੰਗਰੇਜ਼ੀ ਓਨੀ ਹੀ ਜ਼ਰੂਰੀ ਹੈ ਜਿੰਨੀ ਤੁਹਾਡੀ ਮਾਂ ਬੋਲੀ, ਕਿਉਂਕਿ ਇਹ ਰੁਜ਼ਗਾਰ ਦੀ ਭਾਸ਼ਾ ਵੀ ਬਣ ਚੁੱਕੀ ਹੈ। ਸੋ ਉਹਨਾਂ ਨੇ ਆਪਣਾ ਪੱਖ ਰੱਖਿਆ। ਬਹੁਤ ਸਾਰੇ ਬੁੱਧੀਜੀਵੀਆਂ ਨੇ ਅਮਿਤ ਸ਼ਾਹ ਦੀ ਇਸ ਟਿੱਪਣੀ ਦੇ ਉੱਤੇ ਤੇ ਮੋੜਵੀਂ ਟਿੱਪਣੀ ਕੀਤੀ ਹੈ ਜੀ।
ਬਾਕੀ ਸੋਸ਼ਲ ਮੀਡੀਆ ਤੇ ਭੜਕਾਊ ਤੇ ਅਸ਼ਲੀਲ ਪੋਸਟਾਂ ਪਾਉਣ ਵਾਲਿਆਂ ਨੇ, ਜਿਹੜੇ ਇਨਫਲੂਐਂਸਰ ਨੇ, ਪੁਲਿਸ ਕੀ ਕਰ ਰਹੀ ਹੈ ਉਹਨਾਂ ਨੂੰ?
ਦੇਖੋ ਜੀ, 100 ਦੇ ਕਰੀਬ ਜਿਹੜੀਆਂ ਅਸ਼ਲੀਲ ਜਾਂ ਭੜਕਾਊ ਜਾਂ ਅੱਗ ਲਾਊ ਜਾਂ ਵਾਹਿਯਾਤ ਕਿਸਮ ਦੀਆਂ ਗੱਲਾਂ ਕਰਨ ਵਾਲੇ ਲੋਕ ਆ ਜਿਹੜੇ, ਉਹਨਾਂ ਦੀਆਂ ਪੋਸਟਾਂ ਨੂੰ ਡਿਲੀਟ ਕਰਵਾ ਦਿੱਤਾ ਗਿਆ। ਇਹ ਇੱਕ ਬਹੁਤ ਚੰਗੀ ਗੱਲ ਆ, ਇਹ ਇਵੇਂ ਹੀ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਆਪੇ ਬਣੇ ਵਿਦਵਾਨ ਆ ਜਿਹੜੇ ਉਹ ਧੀਆਂ ਭੈਣਾਂ ਦੀਆਂ ਗਾਲਾਂ ਕੱਢਣ ਲੱਗੇ ਵੀ ਸਕਿੰਟ ਲਾਉਂਦੇ ਆ। ਆਪੇ ਬਣੇ ਵਿਦਵਾਨ ਆ ਜਿਹੜੇ ਉਹ ਕਹਿੰਦੇ ਜੀ ਕਿ ਅਸਮਾਨ ਟਟੀਹਰੀ ਵਾਂਗੂ ਲੱਤਾਂ ਦੇ ਉੱਤੇ ਚੱਕਿਆ। ਪਰ ਗੱਲ ਇਹ ਜੀ ਕਿ ਸੱਭਿਅਕ ਤਰੀਕੇ ਦੇ ਨਾਲ ਤੁਹਾਨੂੰ ਵਿਚਾਰ ਪੇਸ਼ ਕਰਨ ਦਾ ਅਧਿਕਾਰ ਆ। ਕੋਈ ਅਸ਼ਲੀਲ ਗੱਲਾਂ ਕਰੀ ਜਾਂਦਾ, ਕੋਈ ਅਸ਼ਲੀਲ ਫੋਟੋਆਂ ਪਾਈ ਜਾਂਦਾ, ਕੋਈ ਅਸ਼ਲੀਲ ਟਿੱਪਣੀਆਂ ਕਰੀ ਜਾਂਦਾ, ਕੋਈ ਭੜਕਾਊ ਬਿਆਨਬਾਜ਼ੀ ਕਰੀ ਜਾਂਦਾ। ਸੋ ਪੰਜਾਬ ਪੁਲਿਸ ਦਾ ਸਾਈਬਰ ਸੈੱਲ ਆ ਜਿਹੜਾ, ਤੇ ਉਹਦੇ ਵੱਲੋਂ ਹੁਣ ਚੌਕਸੀ ਵਰਤੀ ਗਈ ਆ। ਉਹਨਾਂ ਨੇ 100 ਜਿਹੜੇ ਵੱਖ-ਵੱਖ ਇੰਸਟਾਗ੍ਰਾਮ ਦੇ, Facebook ਦੇ ਅਕਾਊਂਟ ਟਰੇਸ ਕੀਤੇ, ਜਿਹੜੀਆਂ ਭੜਕੀਲੀਆਂ ਪੋਸਟਾਂ ਉਹ ਡਿਲੀਟ ਕਰਵਾਈਆਂ। ਤੇ ਪੁਲਿਸ ਨੇ ਗੱਲ ਕਹੀ ਆ ਵੀ ਜਿਹੜੇ ਲੋਕ ਭਵਿੱਖ ਦੇ ਵਿੱਚ ਗੰਦੀਆਂ ਮੰਦੀਆਂ ਗੱਲਾਂ ਪਾਉਣਗੇ ਤੇ ਉਹਨਾਂ ਉੱਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਆ ਜਿਹੜਾ ਸਾਧੂ ਸੀ ਸ਼ੰਕਰਾਨੰਦ ਸਾਧ, ਇਹ ਭੱਜ ਗਿਆ, ਭਗੌੜਾ ਹੋ ਗਿਆ ਹੁਣ?
ਹਾਂ ਬਿਲਕੁਲ ਜੀ, ਫਿਲਹਾਲ ਤਾਂ ਜਾਣਕਾਰੀ ਇਹੀ ਆ ਕਿ ਭਾਈ ਹਾਲੇ ਤੱਕ ਸ਼ੰਕਰਾਨੰਦ, ਜਿਹਨੂੰ ਭਗਤ ਬਾਬਾ ਸ਼ੰਕਰਾਨੰਦ ਕਹਿੰਦੇ ਆ, ਭੂਰੀ ਵਾਲੇ ਸੰਤ ਆ ਜਿਹੜੇ, ਉਹ ਕਹਿੰਦੇ ਜੀ ਕਿ ਫਰਾਰ ਹੈਗੇ ਆ। ਕਿਉਂਕਿ ਪਿਛਲੇ ਦਿਨੀ ਆਪਾਂ red FM ਤੇ ਵੀ ਖਬਰ ਸਾਂਝੀ ਕੀਤੀ ਸੀ ਕਿ ਇੱਕ ਔਰਤ ਦੇ ਨਾਲ ਇਹਨਾਂ ਦੀ ਕਥਿਤ ਤੌਰ ਦੇ ਉੱਤੇ ਅਸ਼ਲੀਲ ਵੀਡੀਓ ਵਾਇਰਲ ਹੋਈ ਆ, ਤੇ ਉਸ ਤੋਂ ਬਾਅਦ ਫਿਰ ਪਰਚਾ ਦਰਜ ਹੋਇਆ ਭਾਵਨਾਵਾਂ ਭੜਕਾਉਣ ਦਾ, ਤੇ ਪੁਲਿਸ ਦੇ ਵੱਲੋਂ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਸਕਿਆ। ਪੁਲਿਸ ਕਹਿ ਰਹੀ ਜੀ ਕਿ ਸ਼ੰਕਰਾਨੰਦ ਹੋਰੀ ਜਿਹੜੇ 4 ਦਿਨਾਂ ਤੋਂ ਫਰਾਰ ਆ। ਜਿਹੜੇ ਲੋਕ ਆ ਉਹ ਚਾਹੁੰਦੇ ਜੀ ਕਿ ਇਸ ਡੇਰੇ ਨੂੰ ਬੰਦ ਕੀਤਾ ਜਾਵੇ, ਪਰ ਜਿਹੜੇ ਭਗਤ ਆ ਜਿਹੜੇ ਕਿ ਇਹਨਾਂ ਦੇ ਪੱਖ ਦੇ ਵਿੱਚ ਪੈਰੋਕਾਰ ਆ, ਉਹ ਇਹ ਗੱਲ ਕਹਿੰਦੇ ਵੀ ਭਾਈ ਸਾਡੇ ਬਾਬਾ ਜੀ ਨੂੰ, ਸਾਡੇ ਸੰਤ ਜੀ ਨੂੰ ਗਲਤ ਤਰੀਕੇ ਨਾਲ ਫਸਾਇਆ ਜਾ ਰਿਹਾ ਜੀ।
ਡਾਕਟਰ ਰਵਜੀਤ ਸਿੰਘ ਹੁਣ ਕਰਨਗੇ ਮਾਨਹਾਨੀ ਦਾ ਮੁਕੱਦਮਾ?
ਬਿਲਕੁਲ ਜੀ, ਉਹਨਾਂ ਨੇ ਅੱਜ ਇਹ ਗੱਲ ਕਹੀ ਹੈ। ਉਹ ਕਹਿੰਦੇ ਜੀ ਕਿ ਦੇਖੋ, ਬਿਕਰਮ ਸਿੰਘ ਮਜੀਠੀਆ ਨੇ ਮੇਰੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਜੀ ਕਿ ਮੇਰੇ ਸਨਮਾਨ ਨੂੰ ਸੱਟ ਮਾਰੀ ਹੈ, ਤੇ ਮੈਂ ਇਹਨਾਂ ਦੇ ਉੱਤੇ ਉਹ ਕਹਿੰਦੇ ਜੀ ਬਣਦੀ ਸਰਦੀ ਕਾਨੂੰਨੀ ਕਾਰਵਾਈ ਕਰਵਾਉਣੀ ਹੀ ਕਰਵਾਉਣੀ ਆ। ਉਹ ਕਹਿੰਦੇ ਜੀ ਪਿਛਲੇ ਦਿਨੀ ਇਹਨਾਂ ਨੇ ਮੇਰੀਆਂ ਕਥਿਤ ਤੌਰ ਦੇ ਉੱਤੇ ਤੇ ਤਸਵੀਰਾਂ ਵਾਇਰਲ ਕੀਤੀਆਂ ਜਿਹੜੀਆਂ ਕਿ ਮੇਰੀ ਆਪਣੀ ਧਰਮ ਪਤਨੀ ਦੇ ਨਾਲ ਸੀਗੀਆਂ, ਜਿਹੜੀ ਕਿ ਸਾਬਕਾ ਧਰਮ ਪਤਨੀ ਆ, ਤੇ ਇਹਨਾਂ ਨੇ ਚੋਣਾਂ ਤੋਂ 2 ਦਿਨ ਪਹਿਲਾਂ, ਲੁਧਿਆਣੇ ਵਾਲੀਆਂ ਚੋਣਾਂ ਤੋਂ 2 ਦਿਨ ਪਹਿਲਾਂ ਇਹ ਸਾਰੀ ਹਰਕਤ ਕੀਤੀ ਆ। ਉਹ ਕਹਿੰਦੇ ਜੀ ਮੈਂ ਇਹਨਾਂ ਦੇ ਉੱਤੇ ਮਾਣਹਾਨੀ ਦਾ ਕੇਸ ਦਰਜ ਕਰਵਾਉਣ ਲੱਗਾ ਜੀ।
ਏਅਰ ਇੰਡੀਆ ਦਾ ਕੀ ਹਾਲ ਹੈ ਜੀ? ਹੁਣ ਦੋਸ਼ ਲੱਗ ਰਿਹਾ, ਕਹਿੰਦੇ ਏਅਰ ਇੰਡੀਆ ਵਾਲੇ ਜਹਾਜ਼ ਤਾਂ ਮਹਿੰਗੇ ਉਹਨਾਂ ਨੇ ਲੈ ਲਏ ਆ, ਪਰ ਤੇਲ ਪਾਣੀ ਨਹੀਂ ਚੈੱਕ ਕਰਦੇ, ਪੈਟਰੋਲ ਪਾਉਂਦੇ ਚਲਾਈ ਜਾਂਦੇ ਆ ਤੇ ਉਹ ਜਹਾਜ਼ ਖਰਾਬ ਹੋ ਜਾਂਦੇ ਆ।
ਹਾਂ ਬਿਲਕੁਲ ਜੀ, ਦੇਖੋ ਜਾਣਕਾਰੀ ਇਹ ਮਿਲੀ ਹੈ ਜੀ ਹੁਣ ਤੱਕ ਵੀ ਜਿਸ ਦਿਨ ਤੋਂ ਆ ਪਲੇਨ ਕ੍ਰੈਸ਼ ਹੋਇਆ ਉਸ ਦਿਨ ਤੋਂ ਲੈ ਕੇ ਹੁਣ ਤੱਕ 9 ਦਿਨਾਂ ਦੇ ਵਿੱਚ ਤੇ 84 ਏਅਰ ਇੰਡੀਆ ਦੀਆਂ ਉਡਾਣਾਂ ਰੱਦ ਹੋਈਆਂ। 84 ਡੋਮੈਸਟਿਕ ਵੀ ਆ ਇਹਦੇ ਵਿੱਚ, ਇੰਟਰਨੈਸ਼ਨਲ ਵੀ ਆ। ਚਲੋ ਜੇ ਆਪਾਂ ਅੱਜ ਦੀ ਗੱਲ ਕਰਦੇ ਹਾਂ, ਯਾਨੀ ਕਿ ਸ਼ੁੱਕਰਵਾਰ ਦੀ, ਤਾਂ 4 ਇੰਟਰਨੈਸ਼ਨਲ ਤੇ 5 ਡੋਮੈਸਟਿਕ ਫਲਾਈਟ ਰੱਦ ਹੋਈਆਂ। ਇਹਦੇ ਪਿੱਛੇ ਕਾਰਨ ਏਅਰ ਇੰਡੀਆ ਨੇ ਇਹ ਦੱਸਿਆ ਵੀ ਇੱਕ ਤਾਂ ਕਹਿੰਦੇ ਮੇਨਟੇਨੈਂਸ ਕਰ ਰਹੇ ਆ, ਇੱਕ ਆਪਰੇਸ਼ਨਲ ਕਾਰਨਾਂ ਦੇ ਕਰਕੇ ਇਹ ਉਡਾਣਾਂ ਰੱਦ ਕਰਨੀਆਂ ਪਈਆਂ। ਉਹਦਾ ਵੱਡਾ ਕਾਰਨ ਇਹ ਵੀ ਜੀ ਕਿ ਹੁਣ ਜਦੋਂ ਨੈਗੇਟਿਵਿਟੀ ਇੰਨੀ ਫੈਲ ਗਈ ਹੈ, ਇੱਕ ਰਾਏ ਬਣ ਗਈ ਹੈ ਵੀ ਏਅਰ ਇੰਡੀਆ ਦੇ ਵਿੱਚ ਤੁਸੀਂ ਸੁਰੱਖਿਅਤ ਨਹੀਂ ਹੈਗੇ, ਤੇ ਇਸ ਕਰਕੇ ਸਵਾਰੀ ਬਹੁਤ ਘੱਟ ਪੈਣ ਲੱਗ ਪਈ ਹੈ ਹੁਣ ਜੀ। ਤੇ ਏਅਰ ਇੰਡੀਆ ਦੇ ਵੱਲੋਂ ਆਪਣੀਆਂ ਫਲਾਈਟਾਂ ਜਿਹੜੀਆਂ ਉਹਦੇ ਵਿੱਚ 15% ਕਟੌਤੀ ਵੀ ਕੀਤੀ ਜਾ ਰਹੀ ਹੈ।
ਤੇ ਪਰਮਿੰਦਰ ਢੀਂਡਸਾ, ਸੁਖਬੀਰ ਬਾਦਲ ਆਹਮਣੋ ਸਾਹਮਣੇ ਕਿਹੜੀ ਗੱਲ ਤੋਂ ਹੋਏ ਆ?
ਉਹ ਜੀ ਇਸ ਕਰਕੇ ਆਹਮੋ ਸਾਹਮਣੇ ਹੋਏ ਜੀ, ਉਹ ਕਹਿੰਦੇ ਵੀ ਦੇਖੋ ਇਹ ਗਲਤ ਕੀਤਾ ਜਾ ਰਿਹਾ। ਉਹ ਕਹਿੰਦੇ ਵੀ ਜਿਵੇਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਇਸ ਵੇਲੇ ਵਿਚਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਏਦਾਂ ਸੂਤ ਨਹੀਂ ਆਉਣਾਗਾ। ਉਹ ਕਹਿੰਦੇ ਵੀ ਇਹਨਾਂ ਨੂੰ ਸਿਰਫ ਕੁਰਸੀ ਪਿਆਰੀ ਆ, ਸੱਤਾ ਪਿਆਰੀ ਆ, ਇਹਨਾਂ ਨੂੰ ਇਹ ਨਹੀਂ ਹੈਗਾ ਵੀ ਭਾਈ ਅਸੀਂ ਨਹੀਂ ਲੋਕਾਂ ਦੇ ਵਿੱਚ ਵਿਚਰੀਏ ਤੇ ਅਸੀਂ ਪੰਥਕ ਧਾਰਨਾ ਨੂੰ ਮਜ਼ਬੂਤ ਕਰੀਏ। ਉਹ ਕਹਿੰਦੇ ਵੀ ਏਦਾਂ ਇਹ ਜੋ ਮਰਜ਼ੀ ਕਰ ਲੈਣ, ਏਦਾਂ ਸੁਖਬੀਰ ਸਿੰਘ ਬਾਦਲ ਦੇ ਪੈਰ ਨਹੀਂ ਲੱਗਣੇਗੇ, ਇਹਨਾਂ ਦਾ ਅਕਾਲੀ ਦਲ ਮੂਹਰੇ ਨਹੀਂ ਆ ਸਕਣਾਗਾ। ਦੂਜੀ ਗੱਲ ਇਹ ਵੀ ਜਿਹੜੀ ਅੱਜ 5 ਮੈਂਬਰੀ ਕਮੇਟੀ ਦੇ ਕੁਝ ਆਗੂ ਆ, ਉਹ ਕਹਿੰਦੇ ਵੀ ਲਿਖ ਕੇ ਦੇਣ ਨੂੰ ਤਿਆਰ ਆ ਵੀ ਜਿਹੜਾ 23 ਤਰੀਕ ਨੂੰ ਲੁਧਿਆਣੇ ਵਾਲਾ ਨਤੀਜਾ ਆਉਣਾ, ਸ਼੍ਰੋਮਣੀ ਕਮੇਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋਊਗੀ।
ਸੋ ਜਿਹੜੀ 5 ਮੈਂਬਰੀ ਕਮੇਟੀ ਦਾ ਜਿਹੜਾ ਸੁਧਾਰਵਾਦੀ ਦਲ ਸੀ ਉਹਦਾ ਕੀ ਬਣਿਆ ਜੀ ਫਿਰ? ਹੁਣ ਉਹ ਖਾਮੋਸ਼ ਹੋ ਗਏ?
ਉਹ ਜੀ ਹੁਣ ਕਿਉਂਕਿ ਝੋਨੇ ਦਾ ਕੰਮ ਚੱਲਦਾ ਜੀ, ਇਸ ਕਰਕੇ ਉਹਨਾਂ ਨੇ ਇਸ ਗੱਲ ਨੂੰ ਡਿਲੇ ਕੀਤਾ ਜੀ। ਉਹ ਕਹਿੰਦੇ ਜਿਹੜੇ ਅਸੀਂ ਐਪ ਜਾਰੀ ਕੀਤੀ ਆ ਉਹਦੇ ਉੱਤੇ ਵਿਦੇਸ਼ਾਂ ਦੇ ਵਿੱਚੋਂ ਮੈਂਬਰ ਬਣ ਸਕਦੇ ਆ, ਪਰ ਜਿਹੜੇ ਹੁਣ ਪੰਜਾਬ ਦੇ ਵਿੱਚ ਆ ਕਿਉਂਕਿ ਕਿਸਾਨ ਇਸ ਵੇਲੇ ਬਿਜ਼ੀ ਆ, ਉਹ ਕਹਿੰਦੇ ਵੀ ਇਸ ਕਰਕੇ ਅਸੀਂ ਇਹਨੂੰ ਥੋੜ੍ਹੇ ਕੁ ਸਮੇਂ ਲਈ ਡਿਲੇ ਕੀਤਾ, ਅੱਗੇ ਪਾਇਆ ਜੀ।
ਇੱਕ ਖਬਰ ਆਈ ਸੀ ਕੋਈ ਬੱਚਾ ਪੈਰ ਤਿਲਕ ਕੇ ਪੁਲ ਤੋਂ ਥੱਲੇ ਜਾ ਡਿੱਗਾ।
ਹਾਂ ਬਿਲਕੁਲ ਜੀ, ਬੜੀ ਦੁਖਦਾਈ ਖਬਰ ਆਈ ਹੈ ਜੀ। ਇਹ ਖਬਰ ਲੁਧਿਆਣੇ ਦੇ ਵੱਲੋਂ ਆਈ ਹੈ। ਇਹ ਖਬਰ ਬੜੀ ਹੌਲ ਪਾਉਣ ਵਾਲੀ ਹੈ ਕਿਉਂਕਿ ਕੁੰਦਨਪੁਰੀ ਇਲਾਕੇ ਦੇ ਵਿੱਚ 10 ਸਾਲ ਦਾ ਇੱਕ ਬੱਚਾ ਜਿਹੜਾ ਕਿ ਗੰਦੇ ਨਾਲੇ 'ਚ ਡਿੱਗ ਪਿਆ। ਇੱਥੇ ਨਾਲੇ ਦੀ ਅਸਲ ਦੇ ਵਿੱਚ ਮੁਰੰਮਤ ਦਾ ਕੰਮ ਚੱਲਦਾ ਤੇ ਨਾਲੇ ਦੇ ਉੱਤੇ ਨਾ ਗਾਡਰ ਰੱਖ ਕੇ ਤੇ ਡੰਗ ਟਪਾਊ ਦਾ ਕੰਮ ਬਣਾਇਆ। ਇਹ ਨਿਆਣਾ ਖੇਡਦਾ ਫਿਰਦਾ ਸੀ, ਸ਼ਾਇਦ ਇਹਦੇ ਕੁਝ ਪੈਸੇ ਗਵਾਚ ਕੇ ਲੱਭਦਾ ਫਿਰਦਾ ਸੀਗਾ। ਇਹ ਗਾਡਰ ਦੇ ਉੱਤੇ ਪੈਰ ਰੱਖ ਕੇ ਇਧਰਲੇ ਪਾਸਿਓਂ ਪਰਲੇ ਪਾਰ ਜਾਣਾ ਚਾਹੁੰਦਾ ਸੀ ਤੇ ਗਾਡਰ ਦੇ ਉੱਤੇ ਪੈਰ ਤਿਲਕ ਗਿਆ ਇਹਦਾ, ਇਹ ਨਾਲੇ 'ਚ ਡਿੱਗ ਪਿਆ। ਬਚਣ ਦੀ ਸੰਭਾਵਨਾ ਕੋਈ ਨਹੀਂ ਗੀ, ਜਿਹੜਾ ਡੂੰਘੇ ਪਾਣੀ ਦੇ ਵਿੱਚ ਵਹਿ ਗਿਆ ਤੇ ਹੁਣ ਗੋਤਾਖੋਰ ਲੱਭ ਰਹੇ ਤੇ ਗੰਦਾ ਬਹੁਤ ਪਾਣੀ ਆ, ਗੰਦਾ ਨਾਲਾ ਇੰਨਾ ਭਿਆਨਕ ਆ ਵੀ ਕੋਲੇ ਖੜਿਆ ਨਹੀਂ ਜਾਂਦਾ ਜੀ।
ਤੇ ਕਰੋਨੇ ਦੇ ਕੇਸ ਆ ਗਏ ਲੁਧਿਆਣੇ ਦੇ ਵਿੱਚ ਹੀ?
ਬਿਲਕੁਲ ਜੀ, 4 ਕੇਸ ਹੋਰ ਆਏ ਆ ਲੁਧਿਆਣੇ ਦੇ ਵਿੱਚ। ਕਰੋਨਾ ਦੇ 4 ਨਵੇਂ ਕੇਸ ਮਿਲੇ ਆ। ਪਤਾ ਲੱਗਾ ਜੀ ਕਿ ਇਹਦੇ ਵਿੱਚ 2 ਔਰਤਾਂ ਤੇ 2 ਮਰਦ ਹੈਗੇ ਆ। ਜਿਹੜੇ ਬੰਦੇ ਹੈਗੇ 2, ਉਹਨਾਂ ਦੇ ਵਿੱਚੋਂ ਇੱਕ ਦੀ ਉਮਰ 51 ਸਾਲ, ਦੂਜੇ ਦੀ 65 ਸਾਲ, ਤੇ ਜਿਹੜੀਆਂ ਔਰਤਾਂ ਉਹਨਾਂ ਦੇ ਵਿੱਚੋਂ ਇੱਕ ਦੀ ਉਮਰ 42 ਸਾਲ ਤੇ ਇੱਕ ਦੀ ਉਮਰ 63 ਸਾਲ। ਸੋ ਪਤਾ ਲੱਗਾ ਜੀ ਕਿ ਇਹ ਜਿਹੜੇ 4 ਮਰੀਜ਼ ਨਵੇਂ ਆਏ ਆ ਕਰੋਨਾ ਦੇ, ਤੇ ਲੁਧਿਆਣਾ ਦੇ ਵਿੱਚ ਕੋਵਿਡ ਦੇ ਕੁੱਲ ਮਰੀਜ਼ਾਂ ਦੀ ਗਿਣਤੀ 64 ਹੋ ਗਈ ਆ ਤੇ 34 ਮਰੀਜ਼ਾਂ ਦਾ ਹੋਮ ਕੁਆਰੰਟਾਈਨ ਪੂਰਾ ਹੋ ਚੁੱਕਿਆ ਤੇ 27 ਮਰੀਜ਼ ਇਸ ਵੇਲੇ ਕੋਵਿਡ ਐਕਟਿਵ ਹੈਗੇ ਆ ਤੇ 23 ਮਰੀਜ਼ਾਂ ਨੂੰ ਹੋਮ ਆਈਸੋਲੇਟ ਕੀਤਾ ਗਿਆ। ਤੇ ਜ਼ਿਲ੍ਹੇ ਦੇ ਵਿੱਚ ਹੁਣ ਤੱਕ ਕਰੋਨਾ ਦੇ ਕਰਕੇ ਨਵਾਂ ਜਿਹੜਾ JN1 variant ਹੈ, ਇਹਦੇ ਕਰਕੇ 3 ਲੋਕਾਂ ਦੀ ਮੌਤ ਹੁਣ ਤੱਕ ਹੋ ਚੁੱਕੀ ਹੈ।
ਮਹਿਰੋਂ ਨਿਹੰਗ ਦਾ ਕੋਈ ਖੁਰਾ ਖੋਜ ਲੱਭਿਆ ਜੀ, ਕੋਈ ਪਤਾ ਲੱਗਿਆ ਜਾਂ ਕਹਿੰਦੇ ਸੀ ਪੇਸ਼ ਹੋ ਜਾਣਾ ਉਹਨੇ?
ਨਹੀਂ ਜੀ, ਹਾਲੇ ਤੱਕ ਕੁਝ ਨਹੀਂ ਪਤਾ ਲੱਗਾ, ਸਾਰਾ ਕੁਝ ਉੱਥੇ ਦਾ ਉੱਥੇ ਖੜਾ। ਵਿਸਰਾ ਰਿਪੋਰਟ ਹਾਲੇ ਤੱਕ ਆਈ ਨਹੀਂ, ਪਰ ਆਪਸ ਦੇ ਵਿੱਚ ਸਿੱਖ ਸਿੱਖ ਨਾਲ ਹੁਣ ਲੜੀ ਜਾਂਦਾ, ਆਪਸ ਦੇ ਵਿੱਚ ਭਿੜੀ ਜਾਂਦੇ ਆ। ਆ ਦੇਖੋ, ਮੈਨੂੰ ਦੁੱਖ ਬਹੁਤ ਹੁੰਦਾ ਇਸ ਗੱਲ ਦੇ ਉੱਤੇ। ਅਸੀਂ ਬਾਣੇ ਦਾ ਬਹੁਤ ਸਤਿਕਾਰ ਕਰਦੇ ਹਾਂ, ਨਿਹੰਗ ਸਿੰਘ ਜਥੇਬੰਦੀਆਂ ਦਾ ਸਤਿਕਾਰ ਕਰਦੇ ਹਾਂ, ਪਰ ਗੱਲ ਇਹ ਜੀ ਕਿ ਇੱਕ ਟੋਲੇ ਦੇ ਵਿੱਚ ਦੂਜੇ ਨੂੰ ਗਾਲਾਂ ਕੱਢੀ ਜਾਂਦਾ, ਦੂਜਾ ਪਹਿਲੇ ਦੇ ਪੁਤਲੇ ਫਰੋਲੀ ਜਾਂਦਾ। ਸੋ ਇਸ ਤਰੀਕੇ ਦਾ ਕੰਮ ਚੱਲੀ ਜਾਂਦਾ। ਪਰ ਹਾਲੇ ਤੱਕ ਅੰਮ੍ਰਿਤਪਾਲ ਮਹਿਰੋਂ ਨੇ ਦੁਬਈ ਦੇ ਵਿੱਚ ਜਾ ਕੇ ਕੋਈ ਵੀਡੀਓ ਵੀ ਨਹੀਂ ਪਾਈ ਵੀ ਭਾਈ ਮੈਂ ਸਹੀ ਕਰਕੇ ਆਇਆ, ਮੈਂ ਗਲਤ ਕਰਕੇ ਆਇਆ, ਮੈਂ ਭੱਜ ਕੇ ਆਇਆ, ਮੈਂ ਭਗੌੜਾ ਹਾਂ ਜਾਂ ਨਹੀਂ ਹਾਂ, ਜਾਂ ਆਊਂਗਾ ਜਾਂ ਨਹੀਂ ਆਊਂਗਾ। ਤੇ ਬਾਕੀ ਇੱਥੇ ਬੈਠੇ ਸਾਰੇ ਰੌਲਾ ਪਾਈ ਜਾਂਦੇ। ਹਾਲਾਂਕਿ ਹੁਣ ਕਾਨੂੰਨ ਦਾ ਕੰਮ ਆ, ਇਹ ਪੁਲਿਸ ਦਾ ਕੰਮ ਆ, ਅਦਾਲਤ ਦਾ ਕੰਮ ਆ, ਪ੍ਰਕਿਰਿਆ ਦੇ ਮੁਤਾਬਕ ਗੱਲ ਚੱਲਣੀ, ਪਰ ਲੋਕ ਠੇਂਗਮ ਠੇਂਗੀ ਹੋਈ ਜਾਂਦੇ।
ਕੰਚਨ ਕੁਮਾਰੀ ਵਰਗੀਆਂ ਜਿਹੜੀਆਂ ਹੋਰ ਕੁੜੀਆਂ ਨੇ, ਉਹਨਾਂ ਦਾ ਕੀ ਬਣਿਆ ਹੁਣ?
ਦੇਖੋ, ਅੱਜ ਇਹ ਤਾਂ ਗੱਲ ਬੜੀ ਕਲੀਅਰ ਹੈ ਜੀ ਕਿ ਅਸ਼ਲੀਲਤਾ ਬੰਦੇ ਨੂੰ, ਹਰ ਕਿਸੇ ਨੂੰ ਆਪਦੇ ਸੋਚ ਦੇ ਵਿੱਚੋਂ, ਸਿਰ ਦੇ ਵਿੱਚੋਂ ਮੁਕਾਉਣ ਦੀ ਲੋੜ ਆ। ਪਰ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਅੱਜ ਪੁਲਿਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ, ਸਾਈਬਰ ਸੈੱਲ ਦੇ ਵੱਲੋਂ, ਕਿ ਅਸੀਂ 100 ਪੋਸਟਾਂ ਜਿਹੜੀਆਂ ਰਿਮੂਵ ਕਰਵਾਈਆਂ। ਜਿਹੜੇ ਲੋਕ ਗੰਦ ਪਿੱਲ ਪਾਉਂਦੇ ਆ ਤੇ ਉਹ ਕਹਿੰਦੇ ਜੀ ਉਹਨਾਂ ਦੇ ਉੱਤੇ ਅਸੀਂ ਬਣਦੀ ਸਰਦੀ ਕਾਰਵਾਈ ਕਰਿਆ ਕਰਾਂਗੇ। ਸੋ ਕੁਝ ਕੁੜੀਆਂ ਨੂੰ ਧਮਕੀ ਧਮਕੀ ਵੀ ਮਿਲੀ ਆ, ਕੁਝ ਨੂੰ ਪੁਲਿਸ ਸਿਕਿਉਰਿਟੀ ਵੀ ਮਿਲੀ ਆ, ਕੁਝ ਕੁ ਵਿਦੇਸ਼ਾਂ ਦੇ ਵਿੱਚ ਬੈਠੀਆਂ ਕੁੜੀਆਂ ਦੇ ਵੱਲੋਂ ਵੀ ਚੈਲੰਜ ਕੀਤੇ ਜਾ ਰਹੇ ਆ। ਇਸ ਵੇਲੇ ਸੋਸ਼ਲ ਮੀਡੀਆ ਦੇ ਵੇਖ ਕੇ ਇਉਂ ਲੱਗਦਾ, ਖਾਸ ਕਰਕੇ Facebook ਨੂੰ, ਵੀ ਇਕੱਲਾ ਗੰਦਾ ਕੰਟੈਂਟ, ਗੰਦਾ ਕੰਟੈਂਟ, ਗੰਦਾ ਕੰਟੈਂਟ, ਆਹੀ ਮੁੱਦਾ ਰਹਿ ਗਿਆ, ਬਾਕੀ ਤਾਂ ਪੰਜਾਬ ਦੇ ਸਾਰੇ ਮਸਲੇ ਹੱਲ ਹੋ ਗਏ।
ਪਰ ਕੰਚਨ ਕੁਮਾਰੀ ਦਾ ਪਲੇਟਫਾਰਮ ਤਾਂ ਹਾਲੇ ਕਹਿੰਦੇ ਉਸੇ ਤਰ੍ਹਾਂ ਹੀ ਹੈ, ਸਗੋਂ ਉਹਦੇ ਵਿਊਅਰਸ ਹੋਰ ਵੱਧ ਗਏ ਆ।
ਹਾਂ ਬਿਲਕੁਲ ਜੀ, ਦੇਖੋ ਉਹ ਤਾਂ ਉਵੇਂ ਦਾ ਉਵੇਂ ਹੀ ਆ ਜੀ, ਉਹਦੇ ਉੱਤੇ ਕੋਈ ਨਵੀਂ ਚੀਜ਼ ਤਾਂ ਪੈ ਨਹੀਂ ਨਾ ਸਕਦੀ, ਨਾ ਕਿਸੇ ਨੇ ਪਾਈ ਆ। ਪਰ ਕੰਚਨ ਕੁਮਾਰੀ ਕੌਣ ਹੈ, ਕਮਲ ਕੌਰ ਕੌਣ ਹੈ, ਜਿਨ੍ਹਾਂ ਨੂੰ ਪਹਿਲਾਂ ਨਹੀਂ ਸੀ ਪਤਾ, ਉਹ ਵੀ ਉਹਦੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਜਾ ਕੇ ਦੇਖਦੇ ਵੀ ਇਹ ਕਰਦੀ ਕੀ ਸੀ, ਇਹ ਬੋਲਦੀ ਕੀ ਸੀ, ਇਹ ਕਿਹਦੇ ਬਾਰੇ ਗੱਲ ਕਰਦੀ ਸੀ। ਤੇ ਉਹਦੇ ਫੋਲੋਅਰ ਤਾਂ ਮਰਨ ਤੋਂ ਬਾਅਦ 60-65 ਹਜ਼ਾਰ ਵੱਧ ਗਏ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿਣਾ ਜੀ?
ਪੰਜਾਬ ਦੇ ਵਿੱਚ ਅੱਜ ਵੀ 40 ਤੋਂ ਲੈ ਕੇ 42 ਡਿਗਰੀ ਤੱਕ ਟੈਂਪਰੇਚਰ ਰਿਹਾ ਤੇ ਹੁੰਮ ਜਿਹਾ ਬਹੁਤ ਸੀਗਾ। ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਵੀ ਕੱਲ ਨੂੰ ਕਣੀਆਂ ਪੈਣ ਦੀ ਆਸ ਆ, ਪਰ ਪਰਸੋਂ ਤੇ ਚੌਥ ਯਾਨੀ ਕਿ 22 ਤੇ 23 ਤਰੀਕ ਨੂੰ ਪੰਜਾਬ ਦੇ ਵਿੱਚ ਭਰਵਾਂ ਮੀਂਹ ਪੈਣਾ ਹੈ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਬਹੁਤ ਮਿਹਰਬਾਨੀ ਜੀ।